ਹਾਂਜੀ ਮਿੱਤਰੋ, ਅੱਜ ਆਪਾਂ ਗੱਲ ਕਰਦੇ ਹਾਂ ਜੋ ਕਹਿੰਦੇ ਮੇਜਰ ਲੀਗ ਦੇ ਕਬੱਡੀ ਕੱਪ ਕਹਿੰਦੇ ਸ਼ੁਰੂ ਹੋਣ ਵਾਲੇ ਆ ਜਨਵਰੀ ਮਹੀਨੇ ਦੇ ਵਿੱਚ। ਕਹਿੰਦੇ ਅੱਜ ਸੁਲਤਾਨ ਸ਼ਮਸ਼ਪੁਰੀਏ ਨੇ ਵੀ ਕਹਿੰਦੇ ਸਟੋਰੀ ਪਾਈ ਹੈ ਇਸ ਦੀ ਪੋਸਟ ਦੀ। ਤੇ ਬਾਕੀ ਆਪਾਂ ਤੁਹਾਡੇ ਨਾਲ ਅੱਜ ਗੱਲ ਕਰਦੇ ਹਾਂ, ਇੱਕ ਨਵੀਂ ਟੀਮ ਬਣੀ ਆ ਕਹਿੰਦੇ ਐਤਕੀ ਨਵੀਂ ਟੀਮ ਐਡ ਹੋਈ ਆ ਬਾਬਾ ਬੀਰ ਸਿੰਘ ਕਬੱਡੀ ਕਲੱਬ। ਇਹ ਟੀਮ ਖੇਡੇਗੀ ਮੇਜਰ ਲੀਗ ਦੇ ਸਾਰੇ ਕਬੱਡੀ ਕੱਪ। ਹਾਂਜੀ, ਬਾਕੀ ਆਪਾਂ ਤੁਹਾਨੂੰ ਦੱਸਦੇ ਹਾਂ ਇਸ ਟੀਮ ਵਿੱਚ ਕਿਹੜੇ ਪਲੇਅਰ ਤੇ ਇਸ ਟੀਮ ਵਿੱਚ ਕਿਹੜੇ-ਕਿਹੜੇ ਕਬੱਡੀ ਦੇ ਵੱਡੇ ਸੁਪਰਸਟਾਰ ਖੇਡਣਗੇ ਮੇਜਰ ਲੀਗ ਦੇ ਕਬੱਡੀ ਮੈਚ। ਕਹਿੰਦੇ ਐਤਕੀ ਨਵੇਂ ਪਲੇਅਰ ਐਡ ਹੋਏ ਆ ਇਸ ਕਬੱਡੀ ਟੀਮ ਵਿੱਚ, ਮੇਜਰ ਲੀਗ ਖੇਡਣਗੇ, ਜੋ ਕਿ ਜੋਤੇ ਮਹਿਮਦਵਾਲ ਵਰਗੇ, ਬੁਲਟ ਖੀਰਾਂ ਵਾਲੀ ਵਰਗੇ। ਲਾਸਟ ਤੇ ਆਪਾਂ ਵੀਡੀਓ ਦੇ ਨਾਲ ਜੁੜੇ ਰਹੋ, ਤੁਹਾਨੂੰ ਜਾਣਕਾਰੀ ਦੇਵਾਂਗੇ ਕਿਹੜੇ-ਕਿਹੜੇ ਪਲੇਅਰ ਇਸ ਟੀਮ ਵਿੱਚ ਖੇਡਣਗੇ ਮੇਜਰ ਲੀਗ ਕਬੱਡੀ ਕੱਪ। ਬਾਕੀ ਵੀਡੀਓ ਵਿੱਚ ਵੇਖਿਓ ਤੁਸੀਂ ਮਿੱਤਰੋ, ਜੋਧਾ ਸੁਰਖਪੁਰ ਵਾਲਾ ਵੀ ਅੱਜ ਲਾਈਵ ਹੋਇਆ ਤੇ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਜਦੋਂ ਗੁਰਦੁਆਰਾ ਸਾਹਿਬ ਜਾਂਦੀ ਹੋਈ ਟੀਮ।
ਗੁਰਦੁਆਰਾ ਬੇਰ ਸਾਹਿਬ ਜੀ ਦੇ ਨਾਂ ਤੇ ਅੱਜ ਟੀਮ ਚਾਲੂ ਕਰਨ ਲੱਗੇ ਆ, ਪ੍ਰਮਾਤਮਾ ਮਿਹਰ ਕਰੇ। ਤੇ ਅੱਜ ਪਹਿਲਾਂ ਹਾਜ਼ਰੀ ਲਵਾਉਣ ਆਏ ਆ ਤੇ ਸਭ ਤੋਂ ਪਹਿਲਾਂ ਪਰਮਾਤਮਾ ਦਾ ਹੀ ਸ਼ੁਕਰਾਨਾ ਕਰਨ ਆਏ ਆ ਕਿ ਅੱਗੇ ਟੀਮ ਨੂੰ ਤਰੱਕੀਆਂ ਬਖਸ਼ੇ ਪਰਮਾਤਮਾ।
ਹਾਂਜੀ, ਜੇ ਆਪਾਂ ਪਲੇਅਰਾਂ ਦੀ ਗੱਲ ਕਰੀਏ ਇਸ ਟੀਮ ਵਿੱਚ, ਕਹਿੰਦੇ ਇਹ ਬਣੀ ਹੈ ਬਾਬਾ ਬੇਰ ਸਿੰਘ ਕਬੱਡੀ ਕਲੱਬ ਟੀਮ। ਇਸ ਵਿੱਚ ਖੇਡੇਗਾ ਬੁਲਟ ਖੀਰਾਂਵਾਲ, ਜੋਤਾ ਮਹਿਮਦਵਾਲ, ਸਣੀ ਆਦਮਵਾਲ, ਲਵਲੀ ਮਹਿਮਦਵਾਲ, ਹੈਰੀ ਧੁਲੇਟਾ, ਜੋਧਾ ਸੁਰਖਪੁਰ, ਜੋਧਾ ਸੰਗੋਜਲਾ, ਉੱਤਮ ਗਿੰਨੀ ਮਹਿਮਦਵਾਲ, ਹੋਰ ਵੀ ਕਈ ਪਲੇਅਰ, ਬਹੁਤ ਪਲੇਅਰ ਹੋਰ ਵੀ ਆ ਜੋ ਇਸ ਟੀਮ ਵਿੱਚ ਖੇਡਣਗੇ। ਕਿੱਦਾਂ ਦੀ ਲੱਗੀ ਇਹ ਟੀਮ, ਕਮੈਂਟ ਕਰਕੇ ਜਰੂਰ ਦੱਸਿਓ। ਕਿੱਦਾਂ ਲੱਗੀ ਆਪਣੇ ਚੈਨਲ Kabaddi Update2K ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।